ਪਾਣੀ।
ਅ, ਸੰਜੀਵ ਜੀ, ਅ, ਤੁਸੀਂ ਇਹ ਕੀ ਕਾਰਜ ਕਰਦੇ ਹੋ ਅੱਜ ਇੱਥੇ ਅ, ਪਹਾੜਪੁਰ ਦੇ ਜੰਗਲਾਂ ਦੇ ਵਿੱਚ ਆਪਾਂ ਘੁੰਮ ਰਹੇ ਹਾਂ, ਕਿਸ ਕਾਰਨ ਘੁੰਮ ਰਹੇ ਹਾਂ?
ਇਹ ਪੰਛੀਆਂ ਨੂੰ ਦਾਣਾ ਪਾਣੀ ਪਾਉਣ ਤੇ ਫਲਦਾਰ ਇੱਥੇ ਪੌਦੇ ਲਗਾਉਣ ਤੇ ਜਿੱਦਾਂ ਇੱਥੇ ਨੀਲ ਗਾਈਆਂ ਜਾਂ ਹਿਰਨ ਵਗੈਰਾ, ਉਹਨਾਂ ਨੂੰ ਮੈਂ ਇੱਕ ਦੋ ਦਰਜਨ ਕੇਲੇ ਵੀ ਰੋਜ਼ ਪਾ ਦਿੰਦਾ ਤੇ ਜਿਹੜੇ ਅ, ਕਾਢੇ ਕੀੜੇ ਮਕੌੜੇ ਆ, ਉਹਨਾਂ ਵਾਸਤੇ ਪੰਚ ਮੇਵਾ ਜਿਸ ਤਰ੍ਹਾਂ ਬਦਾਮ, ਛੁਹਾਰੇ, ਕਾਜੂ, ਇਹ ਸਾਰੇ ਪੀਹ ਕੇ ਉਹਨਾਂ ਨੂੰ ਵੀ ਮੁੱਠੀ ਪਾ ਦਈਦੀ ਤੇ ਬਾਕੀ ਪਾਣੀ ਦੀ ਜ਼ਿਆਦਾ ਮੇਨ ਸੇਵਾ ਹੈ ਪੰਛੀਆਂ ਦੀ।
ਆਈਡੀਆ ਕਿੱਥੋਂ ਆਇਆ ਹੈ ਦਿਮਾਗ ਦੇ ਵਿੱਚ?
ਇਹ ਇੱਕ ਤਾਂ ਬੰਦੇ ਦੇ ਮਨ ਦੇ ਅੰਦਰ ਇਹ ਵਿਚਾਰ ਮੇਰੇ ਜਿੱਦਾਂ ਪੈਦਾ ਹੋਏ, ਦੂਸਰਾ ਮੇਰੇ ਮਾਤਾ ਜੀ ਵੀ ਦੱਸਦੇ ਸੀ ਕਿ ਬਚਪਨ ਵਿੱਚ ਉਹ ਵੀ ਇਸ ਤਰ੍ਹਾਂ ਪਾਣ ਜਾਂਦੇ ਤੇ। ਇੱਕ ਜਦੋਂ ਮੈਂ ਈ ਟੀ ਟੀ ਦਾ ਕੋਰਸ ਕਰਦਾ ਨਵੇਂ ਸ਼ਹਿਰ, ਤਾਂ ਸਾਡੇ ਕੁਲਵੰਤ ਸਰ ਦੱਸਦੇ ਸੀਗੇ ਕਿ ਜਿਹੜਾ ਪਰਮਾਤਮਾ ਉਹ ਕੁਦਰਤ ਦੇ ਵਿੱਚ ਹੀ ਰਹਿੰਦਾ ਤੇ ਮੈਨੂੰ ਇੱਥੇ ਆ ਕੇ ਇਸ ਤਰ੍ਹਾਂ ਲੱਗਦਾ ਵੀ ਅ, ਮੈਂ ਤਾਂ ਰੋਜ਼ ਇੱਥੇ ਟਰੈਕਿੰਗ ਹੀ ਕਰਿਆ ਕਰਦਾ ਜਾਂ ਇਹਨੂੰ ਕੁਦਰਤ ਨੂੰ ਨਿਹਾਰਿਆ ਕਰਦਾ, ਇਹ ਜੀਵ ਜੰਤੂਆਂ ਨੂੰ ਦੇਖ ਕੇ ਮਨ ਖੁਸ਼ ਹੁੰਦਾ। ਇਹਦੇ ਵਾਸਤੇ ਮੈਂ ਆਪਣਾ ਜਿਹੜਾ ਦਸਵੰਧ ਹੈ ਉਹ ਦਸ ਪੰਦਰਾਂ ਹਜ਼ਾਰ ਰੁਪਏ ਹਰ ਮਹੀਨੇ ਇੱਥੇ ਲਾ ਦਿੰਦਾ ਜੀ, ਇਹਨਾਂ ਦੀ ਕਿਰਪਾ ਹੈ ਜੀ।
ਕੀ ਅ, ਲੱਗਦਾ ਵੀ ਤੁਹਾਨੂੰ ਜਿਹੜਾ ਇਹ ਮੌਸਮ, ਇੱਕ ਤਾਂ ਗਰਮੀ ਦਾ ਬਹੁਤ ਜ਼ਿਆਦਾ ਹੈ, ਪਸ਼ੂ ਪੰਛੀ ਜਿਹੜੇ ਹੈਗੇ ਨੇ ਉਹ ਪਾਣੀ ਤੋਂ ਵਿਹੂਣੇ ਨੇ, ਤੇ ਇਹ ਲੋਕਾਂ ਨੂੰ ਵੀ ਉਪਰਾਲਾ ਕਰਨਾ ਚਾਹੀਦਾ ਜੀ।
ਬਿਲਕੁਲ। ਬਿਲਕੁਲ ਜੀ, ਪਰ ਮੈਂ ਇਹ ਕਹਿੰਦਾ ਵੀ ਆਪਣੇ ਘਰਾਂ ਦੇ ਨੇੜੇ ਜ਼ਰੂਰ ਮਿੱਟੀ ਦੇ ਸਕੋਰੇ ਆ ਜਿਹੜੇ ਉਹ ਲਗਾਉਣੇ ਚਾਹੀਦੇ, ਦੂਰ ਦੁਰਾਡੇ ਭਾਵੇਂ ਜੰਗਲਾਂ 'ਚ ਨਾ ਜਾਣ, ਕਿਉਂਕਿ ਇੱਥੇ ਕਈ ਤਰ੍ਹਾਂ ਜੀਵ ਜੰਤੂਆਂ ਦਾ ਵੀ ਖਤਰਾ ਹੁੰਦਾ, ਸੱਪ ਵੀ ਅਕਸਰ ਹੁੰਦੇ ਹੈ। ਚਲੋ ਮੇਰੇ 'ਤੇ ਤਾਂ ਪਰਮਾਤਮਾ ਦੀ ਕਿਰਪਾ ਹੈ, ਹਜੇ ਤੱਕ ਕੋਈ ਇਹੋ ਜਿਹੀ ਘਟਨਾ ਨਹੀਂ ਵਾਪਰੀ ਅਤੇ ਇਹ ਮਤਲਬ ਜ਼ਰੂਰ ਉਪਰਾਲਾ ਕਰਨਾ ਚਾਹੀਦਾ। ਜੇ ਅਸੀਂ ਕੁਦਰਤ ਨੂੰ ਸੰਭਾਲੂਗੇ, ਜੀਵ ਜੰਤੂਆਂ ਦੀ ਰੱਖਿਆ ਕਰੂੰਗੇ, ਪੌਦੇ ਲਗਾ ਸਕਦੇ ਹੈ।